ਇਸ ਵਾਰ ਵਿਸਾਖੀ ਪੂਰਬ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਨਮ ਭੂਮੀ ਜਾਣ ਲਈ ਪੈਂਹਠ ਸੌ ਦੇ ਕਰੀਬ ਵੀਜ਼ਾ ਦਿੱਤਾ ਗਿਆ, ਛੇ ਹਜ਼ਾਰ ਤੋਂ ਵੀ ਵੱਧ। ਔਰ ਅੱਜ ਇਹ ਦਿਨ ਹੈ, ਦਸ ਦਿਨ ਦਾ ਟਾਈਮ ਮਿਲਿਆ। ਚੈੱਕ ਪੁਆਇੰਟ ਤੇ ਸਾਰੇ ਜਿਵੇਂ ਹੌਲੀ ਹੌਲੀ ਅੱਗੇ ਵਧ ਰਹੇ ਨੇ ਤੇ ਸਵੇਰ ਤੋਂ ਇਹ ਸਿਲਸਿਲਾ ਆਪਾਂ ਕਹੀਏ ਤੜਕੇ ਚਾਰ ਵਜੇ ਤੋਂ ਆ ਕੇ ਇੱਥੇ ਲਾਈਨਾਂ ਲੱਗ ਗਈਆਂ ਸੀਗੀਆਂ ਔਰ ਅੱਗੇ ਵੱਧਦੇ ਜਾ ਰਹੇ ਨੇ।
ਕਹਿੰਦਾ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ, ਜਿਹੜਾ ਸਾਡੇ ਗੁਰੂ ਧਾਮਾਂ ਤੋਂ ਵਿਛੜੇ ਗੁਰੂ ਘਰ ਸੀ, ਅੱਜ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ।
ਹਰ ਪਾਸੇ ਤੁਸੀਂ ਜੇ ਨਜ਼ਰ ਮਾਰੋ ਤਾਂ ਲਗਾਤਾਰ ਲੰਮੀਆਂ ਕਤਾਰਾਂ ਤੁਹਾਨੂੰ ਇੱਥੇ ਇਹ ਨਜ਼ਰ ਆ ਰਹੀਆਂ ਨੇ। ਦਸ ਦਿਨਾਂ ਦਾ ਵੀਜ਼ਾ, ਜਿਹੜੀ ਸੰਗਤ ਜਾ ਰਹੀ ਹੈ ਨਨਕਾਣਾ ਸਾਹਿਬ ਦੇ ਦਰਸ਼ਨ ਕਰੇਗੀ, ਪੰਜਾ ਸਾਹਿਬ ਦੇ ਕਰੇਗੀ, ਕਰਤਾਰਪੁਰ ਸਾਹਿਬ ਦੇ ਕਰੇਗੀ। ਲੰਮੀਆਂ ਕਤਾਰਾਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ। ਅਸੀਂ ਵਾਹਗਾ ਬਾਰਡਰ ਤੋਂ ਤਕਰੀਬਨ ਦੋ ਕਿਲੋਮੀਟਰ ਐਵਰੇਜ ਪਿੱਛੇ ਹੈਗੇ ਆ ਔਰ ਜੇ ਕਤਾਰਾਂ ਦੇਖ ਲਓ, ਸਮਾਂ ਤੁਹਾਡੇ ਸਾਹਮਣੇ ਹੈ, ਸਵੇਰ ਦੇ ਸਵਾ ਕੁ ਨੌ ਵਜੇ ਕਰੀਬ ਹੋ ਰਹੇ ਨੇ ਔਰ ਇੰਨੀਆਂ ਲੰਬੀਆਂ ਲੰਬੀਆਂ ਲਾਈਨਾਂ। ਕਿਹਾ ਜਾ ਰਿਹਾ ਕੋਈ ਸਵੇਰੇ ਚਾਰ ਵਜੇ ਆ ਗਿਆ ਸੀ, ਕੋਈ ਸਵੇਰੇ ਤਿੰਨ ਵਜੇ ਆ ਗਿਆ ਸੀ। ਤੇ ਇਸ ਵਾਰ ਵਿਸਾਖੀ ਪੂਰਬ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਨਮ ਭੂਮੀ ਜਾਣ ਲਈ ਪੈਂਹਠ ਸੌ ਦੇ ਕਰੀਬ ਵੀਜ਼ਾ ਦਿੱਤਾ ਗਿਆ, ਛੇ ਹਜ਼ਾਰ ਤੋਂ ਵੀ ਵੱਧ। ਔਰ ਅੱਜ ਇਹ ਦਿਨ ਹੈ, ਦਸ ਦਿਨ ਦਾ ਟਾਈਮ ਮਿਲਿਆ। ਚੈੱਕ ਪੁਆਇੰਟ ਤੇ ਸਾਰੇ ਜਿਵੇਂ ਹੌਲੀ ਹੌਲੀ ਅੱਗੇ ਵਧ ਰਹੇ ਨੇ ਤੇ ਸਵੇਰ ਤੋਂ ਇਹ ਸਿਲਸਿਲਾ ਆਪਾਂ ਕਹੀਏ ਤੜਕੇ ਚਾਰ ਵਜੇ ਤੋਂ ਆ ਕੇ ਇੱਥੇ ਲਾਈਨਾਂ ਲੱਗ ਗਈਆਂ ਸੀਗੀਆਂ ਔਰ ਅੱਗੇ ਵੱਧਦੇ ਜਾ ਰਹੇ ਨੇ। ਲਾਈਨਾਂ ਸਰਦਾਰ ਸਾਹਿਬ ਬਹੁਤ ਲੰਬੀਆਂ ਜੀ, ਉਤਸ਼ਾਹ ਪੂਰਾ ਹੈ ਜੀ।
ਬਹੁਤ ਲੰਮੀਆਂ ਜੀ।
ਕੀ ਕਹਿੰਦੇ ਹੋ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਧਰਤੀ ਤੇ ਜਾਣ ਦਾ ਮੌਕਾ ਮਿਲਿਆ, ਕਿੰਨੇ ਕੁ ਚਿਰ ਤੋਂ ਤਿਆਰੀ ਕਰ ਰਹੇ ਸੀ?
ਕਹਿੰਦਾ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ, ਜਿਹੜਾ ਸਾਡੇ ਗੁਰੂ ਧਾਮਾਂ ਤੋਂ ਵਿਛੜੇ ਗੁਰੂ ਘਰ ਸੀ, ਅੱਜ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਨਾਨਕ ਨੇ ਏਕਤਾ ਦਾ ਸਬਕ ਸੁਣਾਇਆ। ਉਹਨੇ ਆਖਿਆ ਏਕ ਅਨੂਰ ਤੇ ਸਭ ਉਪਜਿਆ, ਕੌਣ ਭਲੇ ਕੌਣ ਮੰਦੇ। ਬਾਬੇ ਨਾਨਕ ਨੇ ਜਿੰਨੀ ਵੀ ਮਿਹਨਤ ਤੇ ਕਿਰਤ ਕਮਾਈ ਕਰਨੀ ਸਿੱਖੀ ਸਿਖਾਈ ਲੋਕਾਂ ਨੂੰ, ਸੰਗਤ ਨੂੰ, ਕਿ ਮਿਹਨਤ ਹੀ ਕਰਨੀ ਸਿੱਖੋ, ਮਿਹਨਤ ਦਾ ਫਲ ਹੀ ਮਿੱਠਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਕਿੰਨੇ ਕੁ ਚਿਰ ਤੋਂ ਤਿਆਰੀ ਕਰ ਰਹੇ ਸੀ ਵੀ ਜਾ ਕੇ ਆਣਾ ਨਨਕਾਣਾ ਸਾਹਿਬ?
ਤਿਆਰੀ ਤੇ ਬਾਬਾ ਜੀ ਬੜੇ ਚਿਰਾਂ ਤੋਂ ਮਨ 'ਚ ਚਾਅ ਸੀ ਕਿ ਬਾਬਾ ਨਨਕਾਣਾ ਸਾਹਿਬ ਵੇਖੀਏ ਸਾਹਿਬ, ਪੰਜਾ ਸਾਹਿਬ ਨਨਕਾਣਾ ਸਾਹਿਬ ਵੇਖੀਏ, ਕਿ ਉਹਨਾਂ ਦੇ ਚਰਨਾਂ ਦੀ ਧੂੜ ਬਣ ਕੇ ਜਾਈਏ ਉੱਥੇ।
ਕਿ ਟਾਈਮ ਹੀ ਨਹੀਂ ਮਿਲਦਾ। ਪਾਸਪੋਰਟ ਬਣੇ, ਬੱਚੇ ਬਾਹਰ ਗਏ, ਫਿਰ ਟਾਈਮ ਪਾਸਪੋਰਟ ਬਣਾਏ। ਹੁਣ ਪ੍ਰਮਾਤਮਾ ਬਾਬੇ ਨਾਨਕ ਨੇ ਕਿਰਪਾ ਕੀਤੀ ਹੈ ਤੇ ਅਸੀਂ ਤੁਹਾਡੇ ਉਹਨਾਂ ਦੀ ਨਗਰੀ ਜਾ ਰਹੇ ਹਾਂ। ਬੜੀ ਖੁਸ਼ੀ ਦੀ ਲਹਿਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ 'ਚ ਪੂਰਾ ਉਤਸ਼ਾਹ ਵੀ ਆਪਾਂ ਕਹੀਏ ਨਜ਼ਰ ਆਏਗਾ। ਲਾਈਨਾਂ ਲਗਾਤਾਰ ਲੰਬੀਆਂ ਨੇ, ਵੱਧਦੀਆਂ ਜਾ ਰਹੀਆਂ ਨੇ ਔਰ ਗਿਣਤੀ ਨਹੀਂ ਘਟ ਰਹੀ ਸੰਗਤ ਦੀ, ਫਿਰ ਵੀ ਪੂਰਾ ਉਤਸ਼ਾਹ। ਭਾਜੀ, ਕਿੰਨੇ ਕੁ ਚਿਰ ਤੋਂ ਤਿਆਰੀਆਂ ਕਰ ਰਹੇ ਸੀ ਨਨਕਾਣਾ ਸਾਹਿਬ ਜਾਣ ਦੀਆਂ?
ਨਹੀਂ, ਐਕਚੁਅਲੀ ਮੇਰੇ ਫਾਦਰ ਸਾਹਿਬ ਜਾ ਰਹੇ ਆ ਜੀ, ਮੈਂ ਨਹੀਂ ਜਾ ਰਿਹਾ, ਤਾਂ ਇਹ ਜਾ ਰਹੇ ਆ।
ਅੱਛਾ ਅੱਛਾ, ਆਓ ਫਾਦਰ ਸਾਹਿਬ ਨਾਲ ਗੱਲ ਕਰਦੇ ਹਾਂ। ਕਿੰਨੇ ਕੁ ਚਿਰ ਤੋਂ ਬਾਬਾ ਜੀ ਤਿਆਰੀਆਂ ਕਰ ਰਹੇ ਸੀ ਜਾਣ ਦੀਆਂ?
ਮੈਂ ਸਾਲ ਤੋਂ ਕਰ ਰਿਹਾ ਜੀ। ਮੈਂ ਗੁਰੂ ਨਾਨਕ ਪੁਰਬ ਦਾ ਰਾਜ ਨੂੰ ਮੇਰਾ ਮੇਰਾ ਵੀਜ਼ਾ ਨਹੀਂ ਲੱਗਿਆ।
ਅੱਛਾ ਜੀ,
ਹੁਣ ਫਿਰ ਮੈਂ ਜਾ ਕੇ ਰਹਿਣਾ ਤੇ ਹੁਣ ਚੱਲੇ, ਦੁਬਾਰਾ ਲੱਗ ਗਿਆ, ਵਾਹਿਗੁਰੂ ਨੇ ਕਿਰਪਾ ਕਰਤੀ ਤੇ ਹੁਣ ਜਾਣਾ ਜ਼ਰੂਰ।
ਅੱਛਾ ਜੀ, ਬਿਲਕੁਲ ਠੀਕ। ਤੇ ਪਹਿਲੀ ਵਾਰ ਜਾ ਰਹੇ ਹੋ ਬਾਬਾ ਜੀ ਤੁਸੀਂ?
ਹਾਂਜੀ ਹਾਂਜੀ,
ਅੱਛਾ ਜੀ, ਕਿੰਨਾ ਕੁ ਉਤਸ਼ਾਹ ਹੈ ਮਨ ਦੇ ਵਿੱਚ?
ਬਹੁਤ ਜ਼ਿਆਦਾ ਉਤਸ਼ਾਹ ਹੈ, ਬਹੁਤ ਤਾਂਘ ਸੀ ਵੇਖਣ ਦੀ, ਹੁਣ ਹੀ ਇਤਫਾਕ ਬਣਿਆ। ਅਸੀਂ ਤੇ ਚਾਰ ਦੋਸਤ ਹਾਂ ਤੇ ਚੌਹਾਂ ਦਾ ਗਰੁੱਪ ਹੀ ਤਿਆਰ ਸੀ।
ਅੱਛਾ
ਇੱਕ ਸਾਡਾ ਦੋਸਤ ਬਿਮਾਰ ਹੋ ਗਿਆ, ਉਹਨੂੰ ਸਟੰਟ ਪੈ ਗਏ, ਉਹ ਸੋ ਰਹਿ ਗਿਆ, ਵੀਜ਼ਾ ਲੱਗਾ ਉਹਦਾ ਵੀ, ਸਾਰਿਆਂ ਨੇ ਭਰੇ ਫਾਰਮ।
ਅੱਛਾ ਅੱਛਾ ਅੱਛਾ, ਕਹਿ ਲਓ ਵੀ ਹਲੇ ਲੇਖਾਂ 'ਚ ਨਹੀਂ ਸੀ ਉਹਦੇ ਜਾਣਾ, ਕਹਿ ਲਓ ਕਿਸਮਤ 'ਚ ਨਹੀਂ ਸੀ।
ਹਾਂਜੀ, ਜੋ ਨਹੀਂ ਸੀ ਕਿਸਮਤ, ਵੈਸੇ ਉਹਨੇ ਅੱਗੇ ਵੇਖਿਆ ਵਾ ਤੇ ਅਸੀਂ ਪਹਿਲੀ ਵਾਰ ਚੱਲੇ ਹਾਂ।
ਅੱਛਾ, ਬਿਲਕੁਲ ਠੀਕ ਹੈ। ਤੁਸੀਂ ਕੀ ਕਹੋਗੇ ਬਾਬਾ ਜੀ ਜਾਣ ਬਾਰੇ?
ਪਹਿਲੀ ਵਾਰ ਪਹਿਲੀ ਵਾਰ ਚੱਲੇ ਜੀ ਅਸੀਂ, ਆ ਦੋਸਤ ਹੀ ਸਾਰੇ ਇਕੱਠੇ ਚੱਲ ਜਾਏ।
ਪਹਿਲੀ ਵਾਰ ਜਾ। ਅੱਛਾ ਅੱਛਾ, ਬਿਲਕੁਲ। ਸੋ ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਆ, ਲਾਈਨਾਂ ਜਿੰਨੀਆਂ ਜਿੰਨੀਆਂ ਲੰਬੀਆਂ ਨੇ, ਹਰ ਪਾਸੇ ਤੁਸੀਂ ਜੇ ਨਜ਼ਰ ਮਾਰੋ ਤਾਂ ਲਗਾਤਾਰ ਲੰਮੀਆਂ ਕਤਾਰਾਂ ਤੁਹਾਨੂੰ ਇੱਥੇ ਇਹ ਨਜ਼ਰ ਆ ਰਹੀਆਂ ਨੇ। ਦਸ ਦਿਨਾਂ ਦਾ ਵੀਜ਼ਾ, ਜਿਹੜੀ ਸੰਗਤ ਜਾ ਰਹੀ ਹੈ ਨਨਕਾਣਾ ਸਾਹਿਬ ਦੇ ਦਰਸ਼ਨ ਕਰੇਗੀ, ਪੰਜਾ ਸਾਹਿਬ ਦੇ ਕਰੇਗੀ, ਕਰਤਾਰਪੁਰ ਸਾਹਿਬ ਦੇ ਕਰੇਗੀ ਔਰ ਲਗਾਤਾਰ ਇਹ ਕਤਾਰਾਂ ਵੀ ਵੱਧਦੀਆਂ ਜਾ ਰਹੀਆਂ ਨੇ। ਤੁਸੀਂ ਵੀ ਪਹਿਲੀ ਵਾਰ ਜਾ ਰਹੇ ਹੋ ਜੀ?
ਹਾਂਜੀ, ਫਸਟ ਟਾਈਮ।
ਅੱਛਾ ਜੀ, ਆਏ ਕਿੱਥੋਂ?
ਦਿੱਲੀ ਤੋਂ।
ਦਿੱਲੀ ਤੋਂ ਆਏ ਹੋ, ਬਿਲਕੁਲ ਠੀਕ ਹੈ। ਹੋਰ ਵੀ ਬੀਬੀਆਂ ਦਾ ਉਤਸ਼ਾਹ ਵੀ ਕਿਸੇ ਤਰ੍ਹਾਂ ਘੱਟ ਨਹੀਂ ਹੈਗਾ ਜੀ। ਤੁਸੀਂ ਕੀ ਕਹੋਗੇ ਜੀ ਜਾਣ ਬਾਰੇ?
ਬਹੁਤ ਵਧੀਆ ਲੱਗ ਰਿਹਾ ਜੀ।
ਸੋ ਲਗਾਤਾਰ ਜਿਹੜਾ ਇਹ ਉਤਸ਼ਾਹ ਐਦਾਂ ਹੀ ਵੱਧਦਾ ਜਾ ਰਿਹਾ। ਸੰਗਤ ਦੇ ਜੇ ਉਤਸ਼ਾਹ ਦੀ ਆਪਾਂ ਗੱਲ ਕਰੀਏ, ਤੁਸੀਂ ਬਾਬਾ ਜੀ ਪਹਿਲੀ ਵਾਰ ਜਾ ਰਹੇ ਹੋ ਜੀ?
ਹਾਂਜੀ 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 ਹਾਂਜੀ।
ਅੱਛਾ ਜੀ, ਕੀ ਕਹੋਗੇ ਬਾਬੇ ਨਾਨਕ ਦੀ ਧਰਤੀ ਤੇ ਜਾਣ ਦਾ ਮੌਕਾ ਮਿਲਿਆ?
ਹਾਂ ਜੀ, ਬਹੁਤ ਵਧੀਆ ਮੌਕਾ ਮਿਲਿਆ ਜੀ, ਮਸੀਂ ਮਸੀਂ ਮੌਕਾ ਮਿਲਿਆ ਹੈ।
ਜੀ
ਹਾਂਜੀ, ਬੜੀ ਦੇਰ ਦੇ ਉਡੀਕ ਸੀਗੀ ਮੌਕੇ ਦੀ। ਹਾਂਜੀ, ਤੇ ਮਿਲ ਗਿਆ ਸਾਨੂੰ।
ਠੀਕ ਹੈ ਜੀ। ਤੁਸੀਂ ਭਾਗਾਂ ਵਾਲੇ ਹੋ ਬਾਬਾ ਜੀ?
ਬੜੀ ਬੜੀ ਕਿਸਮਤ ਬੜੀ ਵਧੀਆ ਜੀ, ਮਹਾਰਾਜ ਨੇ ਮੌਕਾ ਦਿੱਤਾ ਦਰਸ਼ਨ ਕਰਨ ਦਾ।
ਜੀ, ਆਏ ਕਿੱਥੋਂ?
ਅਸੀਂ ਤਰਨ ਤਾਰਨ ਤੋਂ।
ਤਰਨ ਤਾਰਨ ਤੋਂ ਆਏ। ਤੁਸੀਂ ਸਰਦਾਰ ਸਾਹਿਬ ਕੀ ਕਹੋਗੇ, ਨਨਕਾਣਾ ਸਾਹਿਬ ਜਾ ਰਹੇ ਹੋ?
ਬੜੀ ਖੁਸ਼ੀ ਦੀ ਗੱਲ ਹੈ, ਪਹਿਲੀ ਵਾਰੀ ਜਾ ਰਹੇ ਹਾਂ ਔਰ ਲਖਨਊ ਤੋਂ ਅਸੀਂ ਆਏ ਹਾਂ।
ਅੱਛਾ ਜੀ, ਅੱਛਾ, ਯੂਪੀ ਤੋਂ ਆਏ ਹੋ। ਫਿਰ ਵੀ ਉਹ ਲੱਗਦਾ ਨਾ ਬੰਦਾ ਸੋਚਦਾ ਵੀ ਇੱਕ ਵਾਰ ਜੇ ਮੈਂ ਹੈਗਾ ਜਿਉਂਦ ਮਨੁੱਖੀ ਜਨਮ ਮਿਲਿਆ ਤਾਂ ਇੱਕ ਵਾਰ ਜ਼ਰੂਰ ਜਾ ਕੇ ਆਵਾਂ ਬਾਬੇ ਨਾਨਕ।
ਹਾਂਜੀ, ਯੂਪੀ ਤੋਂ ਆਏ ਹਾਂ। ਬਿਲਕੁਲ, ਰੋਜ਼ ਅਰਦਾਸ ਕਰਦੇ ਹੋ ਗੁਰਦੁਆਰਿਆਂ ਨੂੰ ਮਿਲਣ ਵਾਸਤੇ, ਵਿਛੜੇ ਹੋਏ ਗੁਰਦੁਆਰਿਆਂ ਨੂੰ।
ਜੀ ਬਿਲਕੁਲ ਬਿਲਕੁਲ। ਸੋ ਇਹ ਪੂਰਾ ਉਤਸ਼ਾਹ ਜਿਹੜਾ ਤੁਹਾਨੂੰ ਇੱਥੇ ਇਹ ਨਜ਼ਰ ਆ ਰਿਹਾ। ਇੱਕ ਵਾਰ ਫਿਰ ਤੁਹਾਨੂੰ ਕਤਾਰਾਂ ਦਿਖਾ ਰਿਹਾ, ਸੰਗਤਾਂ ਦੀਆਂ ਲੰਬੀਆਂ ਕਤਾਰਾਂ। ਗਰਮੀ ਭਾਵੇਂ ਪੈ ਰਹੀ ਹੈ ਪਰ ਜੋਸ਼ ਦੀ ਕਿਸੇ ਤਰ੍ਹਾਂ ਦੀ ਉਤਸ਼ਾਹ ਦੀ ਘਾਟ ਜਿਹੜਾ ਨਜ਼ਰ ਨਹੀਂ ਆ ਰਹੀ। ਇਹ ਦ੍ਰਿਸ਼ ਹੈ ਸਵੇਰ ਵੇਲੇ ਇਸ ਦਾ। ਵਾਹਗਾ ਬਾਰਡਰ ਦੀ ਆਪਾਂ ਜੇ ਗੱਲ ਕਰੀਏ ਤਾਂ ਇੱਥੋਂ ਇਹ ਲਗਾਤਾਰ ਲਾਈਨਾਂ ਜਿਹੜੀਆਂ ਕਤਾਰਾਂ ਵੱਧਦੀਆਂ ਜਾ ਰਹੀਆਂ ਨੇ।
ਸੋ ਹੋਰ ਵੀ ਤੁਹਾਨੂੰ ਅਪਡੇਟ ਅਸੀਂ ਅੱਜ ਜਾਣ ਦੀ ਸ਼ੇਅਰ ਕਰਦੇ ਰਵਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।